ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਨੂੰ ਅੱਗੇ ਤੋਰਦਿਆਂ ਹੋਇਆਂ ਜ਼ਿਲ੍ਹਾ ਪ੍ਰਸ਼ਾਸਨ ਸ੍ਰੀ ਫਤਿਹਗੜ੍ਹ ਸਾਹਿਬ ਵੱਲੋਂ ਅੱਜ ਵੱਡੀ ਗਿਣਤੀ ਵਿੱਚ ਕਾਰਵਾਈ ਕਰਦੇ ਹੋਏ ਅਮਲੋਹ ਦੇ ਪਿੰਡ ਸਲਾਣੀ ਵਿਖੇ ਘਰ ਢਾਏ ਗਏ। ਇਸ ਮੌਕੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਅਜਿਹੇ ਅਨਸਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਉਹਨਾਂ ਤਾੜਨਾ ਕਰਦਿਆਂ ਹੋਇਆਂ ਆਖਿਆ ਕਿ ਉਹ ਹਰਗਿਜ਼ ਇਹ ਬਰਦਾਸ਼ਤ ਨਹੀਂ ਕਰਨਗੇ। ਇਸ ਮੌਕੇ ਅਮਲੋਹ ਦੇ ਵਿਧਾਇਕ ਗੈਰੀ ਵੜਿੰਗ ਵੀ ਹਾਜ਼ਰ ਸਨ।
ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਸਾਨੂੰ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਜਿਹੜੀ ਲਗਾਤਾਰ ਗਾਈਡਲਾਈਨਸ ਆਉਂਦੀਆਂ ਨੇ, ਜਿਹਦੇ ਵਿੱਚ ਪਹਿਲੇ ਵੀ ਅਸੀਂ ਇਸ ਜ਼ਿਲ੍ਹੇ ਦੇ ਵਿੱਚ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਪਹਿਲੇ ਵੀ ਡਿਮੋਲੀਸ਼ਨਸ ਕੀਤੇ ਹੈ, ਕਿਉਂਕਿ ਉਹ ਜਿਹੜੇ ਬੰਦੇ ਸੀਗੇ ਉਹ ਨਸ਼ੇ ਦਾ ਵੀ ਕਾਰੋਬਾਰ ਕਰਦੇ ਸੀਗੇ ਤੇ ਇਲੀਗਲ ਉਹਨਾਂ ਨੇ ਜਿਹੜੀਆਂ ਸੰਪਤੀਆਂ ਉਸ ਕਾਲੇ ਧੰਦੇ ਤੋਂ ਬਣਾਈਆਂ ਸੀਗੀ। ਉਸੇ ਲੜੀ ਦੇ ਵਿੱਚ ਅੱਜ ਅਸੀਂ ਪਿੰਡ ਸਲਾਣੀ ਦੇ ਵਿੱਚ ਖੜੇ ਹਾਂ, ਜਿੱਥੇ ਸਰਪੰਚ ਸਾਹਿਬ ਜਿਹੜੇ ਇਹਨਾਂ ਦੇ ਹੈਗੇ ਆ ਪਿੰਡ ਦੇ, ਇਹਨਾਂ ਦੇ ਸਹਿਯੋਗ ਦੇ ਨਾਲ, ਬੀਡੀਪੀਓ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਇਹ ਸਾਰੀ ਕਾਰਵਾਈ ਕੀਤੀ ਹੈ। ਬੇਸਿਕਲੀ ਇੱਥੇ ਜਿਹੜੇ ਦੋ ਭਰਾ ਸੀਗੇ, ਜੱਗਾ ਖਾਂ ਤੇ ਮੁਕੱਦਰ ਖਾਂ, ਇਹ ਦੋ ਬੰਦੇ, ਇਹਨਾਂ ਤੇ ਟੋਟਲ 14 ਪਰਚੇ ਦਰਜ ਹੈ ਅਲੱਗ-ਅਲੱਗ ਤਰ੍ਹਾਂ ਦੇ, ਜਿਹਦੇ ਵਿੱਚ ਪਰਚੇ ਜਿਹੜੇ ਹੈਗੇ ਆ ਨਸ਼ਾ ਵੇਚਣ ਦੇ, ਇਹ ਨਸ਼ਾ ਵੇਚਦੇ ਰਹੇ ਆ, ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦੇ ਸੀ। ਇਸ ਤੋਂ ਇਲਾਵਾ ਇਲੀਗਲ ਦਾਰੂ ਦੀ ਸਮਗਲਿੰਗ ਕਰਦੇ ਸੀ, ਚੋਰੀ ਤੇ ਸਨੈਚਿੰਗ, ਖੋਹਾਂ ਕਰਦੇ ਸੀ ਇਲਾਕੇ ਦੇ ਵਿੱਚ। ਇਸ ਤਰੀਕੇ ਦੇ ਇਹਨਾਂ ਦੇ ਪਰਚੇ ਹੈ ਤੇ ਬਾਹਰ ਦੇ ਸੀਗੇ ਤੇ ਪਿਛਲੇ 10-12 ਸਾਲਾਂ ਤੋਂ ਇੱਥੇ ਰਹਿ ਰਹੇ ਸੀ। ਇਹਨਾਂ ਨੇ ਕਈ ਇੱਥੇ ਇਲੀਗਲ ਸੰਪਤੀਆਂ ਤੇ ਨਾਜਾਇਜ਼ ਕਬਜ਼ੇ ਕੀਤੇ ਸੀਗੇ ਤੇ ਸਰਪੰਚ ਸਾਹਿਬ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅੱਜ ਇਹ ਸਾਰੀ ਕਾਰਵਾਈ ਇੱਥੇ ਅਮਲ 'ਚ ਲਿਆਂਦੀ ਜਾ ਰਹੀ ਹੈ। ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ, ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਨਸ਼ਾ ਵੇਚਦਾ ਜਾਂ ਕਰਦਾ ਹੈ, ਉਸ ਨੂੰ ਲੈ ਕੇ ਜੇ ਅਗਰ ਕੋਈ ਤੁਹਾਨੂੰ ਕੋਈ ਗੱਲ ਤੁਹਾਡੇ ਸਾਹਮਣੇ ਆਂਦੀ ਹੈ ਤੇ ਤੁਸੀਂ ਸਾਨੂੰ ਦੱਸਿਓ ਸਾਡੇ ਕੰਟਰੋਲ ਰੂਮ ਤੇ ਜਾਂ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ ਉਹਦੇ ਤੇ ਤੁਸੀਂ ਸਾਨੂੰ ਦੱਸੋ। ਅਸੀਂ ਟਾਈਮ ਬਾਉਂਡ ਮੈਨਰ ਦੇ ਵਿੱਚ ਉਸ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਜਿਹੜੇ ਅਕਿਊਜ਼ਡ ਨੇ ਇਸ ਟਾਈਮ ਉਹ ਕਿਸ ਥਾਂ ਤੇ ਨੇ?
ਪਿੱਛੇ ਜੇ ਵੀ ਅਸੀਂ ਇਹਨਾਂ ਤੇ ਮਹੀਨੇ ਪਹਿਲੇ ਅਸੀਂ ਪਰਚਾ ਦਿੱਤਾ ਸੀਗਾ ਤੇ ਉਹ ਆ ਗਏ ਸੀਗੇ ਬੇਲ ਤੇ, ਹਜੇ ਉਹ ਭੱਜੇ ਹੋਏ ਆ, ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਤੇ ਫਿਰ ਅਸੀਂ ਉਹਨਾਂ ਨੂੰ ਨੈਬ ਕਰ ਲਾਂਗੇ। ਤੇ ਮੇਨ ਜਿਹੜਾ ਉਹਨਾਂ ਤੇ ਮੇਨ ਜਿਹੜਾ ਅਸਰ ਪੈਂਦਾ ਹੈ, ਕਿਉਂਕਿ ਜਿਹੜੀ ਜੋ ਨਾਜਾਇਜ਼ ਸੰਪਤੀ ਜਾਂ ਇਹ ਜਿਹੜੀ ਇਹ ਬਣਾਉਂਦੇ ਆ, ਉਸ ਤੇ ਜਦੋਂ ਵਾਰ ਹੁੰਦਾ, ਉਹ ਇੱਕ ਬਹੁਤ ਵੱਡਾ ਜਿਹੜਾ ਹੈਗਾ ਵੱਡਾ ਇੱਕ ਕਦਮ ਹੈ, ਡਿਟਰੈਂਸ ਹੈ ਤੇ ਅੱਗੇ ਵੀ ਇਸ ਤਰੀਕੇ ਦੀ ਸਾਡੇ ਵੱਲੋਂ ਕਾਰਵਾਈ ਚੱਲਦੀ ਰਹੇਗੀ।
ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸਲਾਣੀ ਪਿੰਡ ਦੇ ਵਿੱਚ, ਸਲਾਣੀ ਦੀ ਬਸਤੀ ਹੈ ਜਿਹੜੀ ਕਾਲੋਨੀ ਹੈ, ਉਹਦੇ ਵਿੱਚ ਅੱਜ ਇੱਕ ਨਸ਼ਾ ਤਸਕਰ ਦਾ ਮਕਾਨ ਢਾਇਆ ਗਿਆ। ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਇਹ ਜਿੱਥੇ ਆਪਾਂ ਖੜੇ ਹਾਂ, ਇਹ ਸਭ ਤੋਂ ਵੱਡਾ ਫੇਲੀਅਰ ਦਾ ਜਿਹੜਾ ਇਹ ਐਗਜ਼ਾਮਪਲ ਹੈ, ਕਿਉਂਕਿ ਇਹ ਪਿੰਡ ਦੀ ਸ਼ਾਮਲਾਟ ਦੇ ਵਿੱਚ ਕੱਟੇ ਹੋਏ ਪਲਾਟ ਨੇ। ਜਿਹੜੇ ਇਹ ਪਲਾਟ ਹੁੰਦੇ ਨੇ, ਇਹ ਪਿੰਡ ਦੇ ਹੀ ਵਸਨੀਕਾਂ ਨੂੰ, ਜਿਹੜੇ ਗਰੀਬ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਦੇਣ ਵਾਸਤੇ ਹੁੰਦੇ ਨੇ। ਬਟ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ, ਉਹਨਾਂ ਦੇ ਲੀਡਰ, ਪਿੰਡ ਦੀਆਂ ਪੰਚਾਇਤਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰੀ ਕਲੋਨੀ ਦੇ ਵਿੱਚ ਪਿੰਡੋਂ ਬਾਹਰ ਦੇ ਬੰਦੇ ਆ ਕੇ ਵਸਾਏ ਗਏ ਨੇ। ਕਈ ਨਸ਼ੇ ਦੇ ਜਿਹੜੇ ਇੱਥੋਂ ਕੇਸ ਨੇ ਉਹ ਹੋਏ ਨੇ, ਕਈ ਨਸ਼ਾ ਤਸਕਰਾਂ ਦੇ ਹੋਏ ਨੇ ਤੇ ਜਿਹੜੇ ਇਸ ਤੋਂ ਪਹਿਲਾਂ ਸਰਪੰਚ ਸਾਹਿਬ ਰਹੇ ਨੇ, ਉਹ ਆਪ ਖੁਦ ਜਾ ਕੇ ਨਸ਼ਾ ਤਸਕਰਾਂ ਦੀ ਜ਼ਮਾਨਤਾਂ ਕਰਾਉਂਦੇ ਰਹੇ ਨੇ। ਅਸੀਂ ਕਈ ਵਾਰ ਸਮਝਾਇਆ ਵੀ ਇਹ ਕੰਮ ਨਾ ਕਰੋ, ਕਿਉਂਕਿ ਜਿਹੜੇ ਵੇਚਣ ਵਾਲੇ ਨੇ ਉਹ ਤਾਂ ਬਾਹਰੋਂ ਆ ਕੇ ਬਸੇ ਹੋਏ ਨੇ, ਪਰ ਜਿਹੜੇ ਨਸ਼ੇ ਦੇ ਨਾਲ ਜਿਹੜੇ ਖਰਾਬ ਹੋ ਰਹੇ ਨੇ ਬੱਚੇ, ਉਹ ਤਾਂ ਆਪਣੇ ਹੀ ਨੇ, ਉਹ ਤਾਂ ਆਪਣੇ ਇਲਾਕੇ ਦੇ ਹੀ ਨੇ।
ਥੋੜੇ ਥੱਲੇ। ਆਹੀ ਹੈ ਮਤਲਬ ਦੇਖ ਕੇ।